ਹਰਪ੍ਰੀਤ ਕਹਿੰਦਾ ਬਾਦਲਾਂ ਲਈ ਮੈਂ ਜਿਊਂਗਾ, ਬਾਦਲਾਂ ਲਈ ਮੈਂ ਮਰੂੰਗਾ, ਬਾਦਲੀ ਮੇਰਾ ਗੁਰੂ ਨੇ, ਬਾਦਲੀ ਮੇਰਾ ਪੰਥ ਨੇ। ਬਿਲਕੁਲ ਇਹਨਾਂ ਨੇ ਸਹੀ ਕਹਿ ਕਿਹਾ, ਕਿਉਂਕਿ ਸਿੱਧ ਕਰਕੇ ਦਿਖਾ ਦਿੱਤਾ ਸੰਗਤ ਦੇ ਸਾਹਮਣੇ ਕਿ ਬਾਦਲੀ ਇਹਨਾਂ ਦੇ ਗੁਰੂ ਨੇ। ਕਿਉਂਕਿ ਜੇ ਬਾਦਲਾਂ ਦੇ ਇਹਨਾਂ ਨੂੰ ਗੁਨਾਹ ਦੀਂਦੇ, ਇੱਕ ਦੋ ਗੁਨਾਹ ਨਹੀਂ ਕੀਤੇ, ਪੰਜ ਗੁਨਾਹ ਨਹੀਂ ਕੀਤੇ, ਗੁਨਾਹ ਗਿਣਤੀ 'ਚ ਨਹੀਂ ਆਉਂਦੇ ਬਾਦਲਾਂ ਦੇ ਕੀਤੇ ਹੋਏ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਇਹਨਾਂ ਬਾਦਲਾਂ ਨੇ। ਇੰਦਰਾ ਗਾਂਧੀ ਨੂੰ ਕਹਿ ਕੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਇਆ ਇਹਨਾਂ ਬਾਦਲਾਂ ਨੇ, ਕਿਉਂਕਿ ਬਾਦਲਾਂ ਦਾ ਰਿਸ਼ਤੇਦਾਰ ਹੀ ਡੀਸੀ ਲਾਇਆ ਰਾਤੋਂ ਰਾਤ, ਉਹਨੇ ਫਿਰ ਸਾਈਨ ਕੀਤੇ ਤੇ ਫਿਰ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ। ਅੱਜ ਉਹ ਬਾਦਲ ਇਹਦੇ ਗੁਰੂ ਨੇ, ਜਿਨ੍ਹਾਂ ਬਾਦਲਾਂ ਨੇ 1978 ਚ 13 ਸਿੰਘ ਸ਼ਹੀਦ ਕਰਾਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ, ਫਿਰ ਸੌਦੇ ਸਾਧ ਨੂੰ ਕਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ, ਸੜਕਾਂ ਤੇ ਰੋਲੇ ਅੰਗ ਗੁਰੂਆਂ ਦੇ। ਅੱਜ ਉਹ ਇਹਦੇ ਗੁਰੂ ਨੇ, ਉਹ ਇਹਦਾ ਪੰਥ ਆ, ਉਹਨਾਂ ਲਈ ਇਹ ਜਿਉਂਦਾ, ਉਹਨਾਂ ਲਈ ਇਹ ਮਰੂਗਾ, ਕਿਉਂਕਿ ਮਰ ਤਾਂ ਇਹ ਗਿਆ। ਜੇ ਇਹ ਜਿਉਂਦੇ ਹੁੰਦੇ ਜਥੇਦਾਰ, ਕਮ ਸੇ ਕਮ ਉਸ ਦਿਨ ਇਨਸਾਫ ਦਿੰਦੇ, ਪੰਥ ਤੋਂ ਸੇਕਦੇ ਸਾਰੇ ਲਾਣੇ ਨੂੰ। ਭਾਰਤੀ ਹਕੂਮਤ ਦੇ ਕਾਨੂੰਨ ਨੇ ਤਾਂ ਕਦੇ ਸਿੱਖਾਂ ਨੂੰ ਇਨਸਾਫ ਦਿੱਤਾ ਹੀ ਨਹੀਂ। ਹੁਣ ਅਕਾਲ ਤਖਤ ਸਾਹਿਬ ਤੋਂ ਤਾਂ ਇਨਸਾਫ ਮਿਲਣਾ ਚਾਹੀਦਾ ਸੀ। ਉਹ ਜਿਹੜੇ ਮਾਰੇ ਸੀ ਘਰਾਂ ਚੋਂ ਕੱਢ ਕੱਢ ਕੇ ਨੌਜਵਾਨ, ਕਮ ਸੇ ਕਮ ਉਹਨਾਂ ਨੂੰ ਇਨਸਾਫ ਤਾਂ ਦਿੰਦੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ, ਕਰਾਉਣ ਵਾਲੇ ਬਾਦਲਾਂ ਨੂੰ ਤਾਂ ਸਜ਼ਾ ਦਿੰਦੇ, ਪੰਥ ਤੋਂ ਹੀ ਸੇਕ ਦਿੰਦੇ। ਅਸੀਂ ਨਹੀਂ ਕਹਿੰਦੇ ਕਿ ਮੱਸਾ ਰੰਗੜ ਵਰਗੀ ਇਹਨਾਂ ਨੂੰ ਸਜ਼ਾ ਦਿਓ, ਇਹ ਤਾਂ ਇਹ ਦੇ ਨਹੀਂ ਸਕਦੇ, ਇੰਨੀ ਤਾਂ ਹਿੰਮਤ ਇਹਨਾਂ 'ਚ ਹੈ ਨਹੀਂ। ਕਮ ਸੇ ਕਮ ਉਹਨਾਂ ਨੂੰ ਪੰਥ ਤੋਂ ਤਾਂ ਸੇਕ ਦਿੰਦੇ। ਸੰਗਤ ਨੂੰ ਉਮੀਦਾਂ ਸੀ ਕਿ ਅਕਾਲ ਤਖਤ ਸਾਹਿਬ ਤੋਂ ਇਨਸਾਫ ਮਿਲੂਗਾ, ਉੱਥੇ ਬੈਠ ਕੇ ਦੱਲੇ ਬਾਦਲਾਂ ਦੇ, ਇਹ ਜਥੇਦਾਰ ਨਹੀਂ ਹੈਗਾ, ਦੱਲੇ ਨੇ, ਦੱਲੇ ਬਾਦਲਾਂ ਦੇ ਦੱਲੇ ਨੇ। ਗੁਰੂ ਦੀ ਗੋਲਕ ਨਾਲ ਚੱਲਦੇ ਨੇ, ਗੁਰੂ ਦੀ ਗੋਲਕ ਲੁੱਟ-ਲੁੱਟ ਕੇ ਜਿਹਦੀ ਕੋਈ ਗਿਣਤੀ ਨਹੀਂ ਹੋ ਸਕਦੀ, ਕਿਉਂਕਿ ਗੁਰੂ ਦੀ ਗੋਲਕ 'ਚ ਜੋ ਮੱਥਾ ਟੇਕਦੇ ਨੇ ਉਹਦੀ ਕੋਈ ਗਿਣਤੀ ਥੋੜ੍ਹਾ ਹੋ ਸਕਦੀ ਹੈ। ਕਰੋੜਾਂ ਹੀ ਰੁਪਈਆ ਰੋਜ਼ ਮੱਥਾ ਟੇਕਿਆ ਜਾਂਦਾ, ਦਿਨ ਦੇ ਵਿੱਚ ਕਿੰਨੀ ਬੇਰੀ ਉਹ ਭਰ ਭਰ ਕੇ ਗੱਲਾਂ ਪੰਡਾਂ ਦੇ ਪੰਡਾਂ ਨੋਟਾਂ ਦੀਆਂ ਅੰਦਰ ਰੱਖੀਆਂ ਜਾਂਦੀਆਂ ਨੇ, ਕੋਈ ਗਿਣਤੀ ਹੁੰਦੀ ਆ? ਹੁਣ ਉਹ ਗੁਰੂ ਦੀ ਗੋਲਕ ਲੁੱਟ-ਲੁੱਟ ਕੇ ਇਹਨਾਂ ਦਾ ਦਿਮਾਗ ਗੰਦਾ ਹੋ ਗਿਆ, ਤਾਂ ਕਰਕੇ ਉਲਟਾ ਸਿੱਧਾ ਬੋਲਦੇ ਰਹਿੰਦੇ ਨੇ, ਗੇਮਾਂ ਚਲਾਉਂਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲ ਤਖਤ ਸਾਹਿਬ ਤੇ ਇਹਨਾਂ ਦਾ ਕਬਜ਼ਾ ਰਹਿ ਜੇ, ਇਹ ਗੁਰਦੁਆਰਿਆਂ ਤੇ ਕਬਜ਼ਾ ਰਹਿ ਜੇ, ਜਿਹੜੇ ਕਰੋੜਾਂ ਰੁਪਈਆ ਰੋਜ਼ ਦਾ ਆਉਂਦਾ ਇਹਨਾਂ ਦੇ ਢਿੱਡਾਂ 'ਚ ਪਈ ਜਾਵੇ। ਕਿਉਂਕਿ ਜਿੰਨੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਫਿਰ ਤਾਂ ਵੰਡਦੇ ਨੇ ਵਿੱਚੋਂ ਪੈਸਾ ਕਿ ਉਹ ਆਵਾਜ਼ ਨਾ ਉਠਾਉਣ ਅਕਾਲ ਤਖਤ ਸਾਹਿਬ ਆਜ਼ਾਦ ਕਰਾਉਣ ਦੀ। ਆਹ ਲਓ ਜੀ ਪੈਸੇ, ਤੁਸੀਂ ਆਵਾਜ਼ ਨਾ ਉਠਾਇਓ, ਚੁੱਪ ਕਰਕੇ ਬੈਠੇ ਰਹੋ, ਖਾਈ ਚੱਲੋ ਰਲ ਮਿਲ ਕੇ। ਸੰਗਤ ਮੱਥਾ ਟੇਕੀ ਜਾਂਦੀ ਹੈ ਤੇ ਆਪਾਂ ਇਕੱਠੇ ਹੋ ਕੇ ਖਾਈ ਜਾਂਦੇ ਆ। ਹੁਣ ਇਹ ਹਰਾਮ ਦਾ ਪੁੱਤ ਕਹਿੰਦਾ ਕਿਉਂਕਿ ਤੁਸੀਂ ਕਹੋਗੇ ਕੀ ਬੋਲਦਾ ਵਾਕਈ ਹਰਾਮ ਦਾ। ਜੇ ਦੋ ਮਾਂ ਪਿਓ ਦਾ ਹੁੰਦਾ ਤਾਂ ਕਮ ਸੇ ਕਮ ਇਸ ਤਰ੍ਹਾਂ ਦੇ ਫੈਸਲੇ ਨਾ ਲੈਂਦਾ। ਹੁਣ ਇਹ ਡਰਾਮਾ ਕਰਦੇ ਨੇ ਜੀ, 15 ਦਿਨ ਲਈ ਇਹਨੂੰ ਕੱਢ ਦਿੱਤਾ। ਇਹ ਸਭ ਡਰਾਮਾ ਹੈ, ਸਾਰੇ ਚੋਰ ਉਚੱਕੇ ਲੁਟੇਰੇ ਇੱਕ ਨੇ, ਕੌਮ ਦੇ ਨਾਲ ਗੇਮਾਂ ਖੇਡਦੇ ਨੇ ਕਿ ਅਕਾਲ ਤਖਤ ਸਾਹਿਬ ਇਹਨਾਂ ਕੋਲੋਂ ਖੁੱਸ ਨਾ ਜਾਵੇ, ਕਿਤੇ ਸੰਗਤਾਂ ਇਕੱਠੀਆਂ ਹੋ ਕੇ ਆਜ਼ਾਦ ਨਾ ਕਰਾ ਲੈਣ। ਜੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਆਜ਼ਾਦ ਕਰਾਉਣਾ ਚਾਹਣ ਅਕਾਲ ਤਖਤ ਸਾਹਿਬ ਨੂੰ, ਤਾਂ ਸਿਰਫ 2 ਘੰਟੇ ਦੀ ਗੱਲ ਆ, 2 ਘੰਟੇ ਚ ਅਕਾਲ ਤਖਤ ਸਾਹਿਬ ਆਜ਼ਾਦ ਕਰਾ ਸਕਦੇ ਨੇ। ਕੋਈ ਅਕਾਲ ਤਖਤ ਸਾਹਿਬ ਕੋਈ ਸਰਕਾਰੀ ਨਹੀਂ ਹੈ, ਸੰਗਤ ਦਾ, ਸੰਗਤ ਮੱਥਾ ਟੇਕਦੀ ਆ, ਸੰਗਤ ਆਜ਼ਾਦ ਕਰਾ ਸਕਦੀ ਆ। ਪਰ ਸੰਗਤ ਨੂੰ ਚੱਕਰਾਂ 'ਚ ਪਾਇਆ ਜਾਂਦਾ। ਉਹ ਹਰਪ੍ਰੀਤ ਚੰਗਾ ਬਣਦਾ, ਕਦੇ ਉਹ ਚੰਗਾ ਬਣਦਾ, ਸਾਰੇ ਚੋਰ ਉਚੱਕੇ ਲੁਟੇਰੇ ਨੇ। ਇਹ ਲੁਟੇਰਿਆਂ ਤੋਂ ਬਚ ਲੋ। ਇਹ ਹੁਣ ਹਰਾਮ ਦਾ ਪੁੱਤ ਹਰਾਮੀ ਕੀ ਕਹਿੰਦਾ, ਇਹ ਗੰਦ ਦੀ ਗੰਦੀ ਔਲਾਦ, ਗੰਦ ਦੀ ਜਣੀ ਹੋਈ ਆ, ਤੁਸੀਂ ਸੁਣ ਲਓ। ਕਹਿੰਦਾ ਜੀ ਪੰਥ ਲਈ ਮੈਂ ਜੀਊਂਗਾ, ਪੰਥ ਲਈ ਮੈਂ ਮਰੂੰਗਾ। ਓਏ ਹਰਾਮ ਦਿਆ ਪੁੱਤਾ, ਤੂੰ ਕਿਹੜੀਆਂ ਗੱਲਾਂ ਬੋਲੀ ਜਾਂਦਾ? ਜੇ ਪੰਥ ਲਈ ਜੀਣਾ ਹੁੰਦਾ, ਪੰਥ ਲਈ ਮਰਨਾ ਹੁੰਦਾ ਹਰਾਮੀਆਂ, ਉਦਣ ਤੁਹਾਡੇ ਫੈਸਲੇ ਹੋਣੇ ਸੀ ਕਿ ਇਹਨਾਂ ਨੂੰ ਪੰਥ ਤੋਂ ਸੇਕ ਰਹੇ ਆ। ਪਰ ਤੁਸੀਂ ਤਾਂ ਹਰਾਮ ਦਿਓ ਇਹਨਾਂ ਦੇ ਬਣ ਕੇ ਬੈਠ ਗਏ। ਹੁਣ ਤੂੰ ਜਬਲੀਆਂ ਮਾਰਦਾ, ਪੰਥ ਲਈ ਜੀਏਗਾ, ਪੰਥ ਲਈ ਮਰੇਗਾ। ਕੁੱਤਿਆ, ਨੋਟਾਂ ਲਈ ਜੀਣਾ, ਨੋਟਾਂ ਲਈ ਮਰਦਾ। ਇਹ ਲਟੇਰਾ ਕੀ ਬੋਲਦਾ ਤੁਸੀਂ ਸੁਣ ਵੀ ਲਵੋ।
ਪੰਥ ਲਈ ਖੜਾਂਗਾ, ਪੰਥ ਲਈ ਲੜਾਂਗਾ ਔਰ ਪੰਥ ਲਈ ਮਰ ਵੀ ਜਾਵਾਂਗਾ। ਮੇਰੀ ਪੰਥ ਨਾਲ ਬਣੀ ਆ ਤੇ ਬਣੀ ਰਹੇ ਬਸ, ਹੋਰ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ। ਮੇਰੀ ਸੰਗਤ ਨਾਲ ਸਾਂਝ ਰਵੇ, ਮੇਰੀ ਪੰਥ ਨਾਲ ਸਾਂਝ ਰਵੇ।
ਜੇ ਤੂੰ ਕਹਿਣਾ ਨਾ ਤੇਰੀ ਸੰਗਤ ਨਾਲ ਸਾਂਝ ਰਹੇ, ਆ ਤੈਨੂੰ ਦਿਖਾਉਨੇ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਖੰਡਾ। ਦੇਖ, ਆਪਣੇ ਇੱਕ ਪਾਸੇ ਤੈਨੂੰ ਦਿਖਾ ਰਿਹਾ, ਦੂਜੇ ਪਾਸੇ ਗੰਦ ਤੇਰੇ ਉੱਤੇ ਲਾ ਰਿਹਾ। ਇਹ ਅੰਗਰੇਜ਼ਾਂ ਦਾ ਬਣਾਇਆ ਲੋਗੋ ਆ ਗੰਦ ਦਾ, ਜਿਸ ਨੂੰ ਤੂੰ ਕੋਲੇ ਰੱਖ ਕੇ ਖੰਡੇ ਦਾ ਦਰਜਾ ਦੇ ਕੇ ਇਹਨੂੰ ਕੋਲੇ ਰੱਖਦਾ ਸੀ। ਇਹ ਬੇਅਦਬੀ ਤੂੰ ਹਰ ਰੋਜ਼ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਕਰਦਾ ਸੀ। ਖੰਡਾ ਇੱਕੋ ਹੀ ਹੋਇਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ। ਹਰਾਮੀਆਂ, ਤੂੰ ਅੰਗਰੇਜ਼ਾਂ ਦੇ ਲੋਗੋ ਨੂੰ ਖੰਡਾ ਦੱਸਦਾ ਰਿਹਾ। ਤੂੰ ਇਮਾਨਦਾਰੀ ਨਾਲ ਡਿਊਟੀ ਕੀਤੀ ਹੈ ਆਪਣੀ, ਆਪਣੇ ਅਹੁਦੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ। ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ 1930 ਤੇ 4 ਤਾਰ ਦਿੱਤੇ ਸੀ ਅੰਗਰੇਜ਼ਾਂ ਨੇ, ਅੱਜ ਤੱਕਰ ਨਹੀਂ ਗੁਰੂਆਂ ਦੇ ਨਿਸ਼ਾਨ ਸਾਹਿਬ ਚੜਾਏ ਗਏ। ਤੈਨੂੰ ਪੂਰੇ ਇਤਿਹਾਸ ਦਾ ਪਤਾ ਹਰਾਮ ਦਿਆ। ਤੂੰ ਕਦੇ ਬੋਲਿਆ ਸੰਗਤ ਦੇ ਸਾਹਮਣੇ ਆ ਕੇ ਕਿ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਚੜਾਉਣੇ ਚਾਹੀਦੇ ਨੇ, ਉਹ ਅੰਗਰੇਜ਼ਾਂ ਦੇ ਝੰਡੇ ਨੇ ਜਿਹੜੇ ਤਾਰਨੇ ਚਾਹੀਦੇ ਨੇ? ਜੋ ਅੱਜ ਅਕਾਲ ਤਖਤ ਸਾਹਿਬ ਤੇ ਚੜਾਏ ਨੇ ਉਹ ਅੰਗਰੇਜ਼ਾਂ ਦੇ ਲੋਗੋ ਵਾਲੇ ਝੰਡੇ, ਉਹ ਅੰਗਰੇਜ਼ਾਂ ਦੇ ਕੰਜਰਾਂ ਦੇ ਲੋਗੋ ਵਾਲੇ ਝੰਡੇ ਨੇ। ਉਹ ਸਾਡੇ ਗੁਰੂਆਂ ਦਾ ਖੰਡਾ ਦੇਖ ਲਾ ਜਿਹੜਾ ਝੰਡਿਆਂ ਤੇ ਲਾਇਆ, ਉਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ ਹਰਾਮ ਦਿਆ। ਤੁਸੀਂ ਸੱਚ ਬੋਲੇ ਹੋ। ਤੂੰ ਹੁਣ ਪੰਥ ਦਾ ਕਰਦਾ ਕਿ ਪੰਥ ਲਈ ਜੀਊਂਗਾ, ਪੰਥ ਲਈ ਜੀਣਾ ਕੀ ਆ? ਤੂੰ ਪੰਥ ਲਈ ਸੱਚ ਹੀ ਬੋਲ ਕੇ ਦਿਖਾ ਦੇ ਹਰਾਮ ਦਿਆ, ਸੱਚ ਹੀ ਬੋਲ ਦੇ। ਦੱਸ ਜੇ ਤੂੰ ਹਰਾਮ ਦਾ ਨਹੀਂ ਹੈਗਾ ਨਾ, ਸੱਚ ਸੱਚ ਦੱਸ ਕਿ ਸਾਡੇ 10 ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਤੇਰੇ ਮੂਹਰੇ ਲਾਇਆ ਹਰਾਮ ਦਿਆ, ਇੰਨਾ ਕੁ ਦੱਸ ਦੇ ਹਰਾਮ ਦਿਆ, ਮੰਨ ਜੂਗਾ ਤੈਨੂੰ, ਤੇਰੀ ਅਕਲ ਨੂੰ ਮੰਨ ਜੂਗਾ। ਤੂੰ ਗੰਦਗੀ ਦਾ ਕੀੜਾ ਸੀ, ਗੰਦਗੀ ਦਾ ਕੀੜਾ ਰਹੇਗਾ, ਗੰਦਗੀ ਖਾਵੇਂਗਾ, ਗੰਦਗੀ ਰਹੇਗਾ। ਬਣ ਸਕਦਾ ਕਦੇ ਸੱਚ ਨਹੀਂ ਬੋਲ ਸਕਦਾ। ਜੇ ਤੇਰੇ 'ਚ ਹਿੰਮਤ ਆ ਤਾਂ ਸੱਚ ਬੋਲ ਕੇ ਦੱਸ ਕਿ ਸਾਡੇ 10 ਗੁਰੂਆਂ 'ਚੋਂ ਕਿਸ ਗੁਰੂ ਦਾ ਖੰਡਾ ਜੋ ਤੇਰੇ ਮੂਹਰੇ ਲਾਇਆ ਲੋਗੋ, ਦੱਸ ਹਰਾਮ ਦਿਆ। ਕਿਉਂਕਿ ਸਾਡੇ ਅੰਦਰ ਦੁੱਖ ਆ ਤਾਂ ਹਰਾਮ ਦਾ ਤੈਨੂੰ ਨਿਕਲਦਾ ਕਿ ਤੂੰ ਹਲਾਲ ਦਾ ਤਾਂ ਹੈ ਹੀ ਨਹੀਂ, ਹਰਾਮ ਦਾ ਹੀ ਆ ਤੂੰ। ਜੇ ਸੱਚਮੁੱਚ ਦੋ ਮਾਂ ਪਿਓ ਦਾ ਹੁੰਦਾ ਤਾਂ ਸੱਚ ਬੋਲ ਦੇਣਾ ਸੀ। ਤੈਨੂੰ ਤਾਂ ਪਤਾ ਨਹੀਂ ਕਿੰਨੀਆਂ ਕੁ ਵੀਡੀਓ ਪਾਈਆਂ ਗਈਆਂ ਨੇ, ਕਿੰਨੀ ਵਾਰੀ ਤੈਨੂੰ ਸੁਨੇਹਾ ਭੇਜਿਆ ਗਿਆ, ਹਰਾਮ ਦਿਆ ਤੂੰ ਸੁਣ ਕੇ ਅਣਸੁਣਿਆ ਕੀਤਾ। ਆ ਹੁਣ ਦੇਖ ਲੈ, ਤੈਨੂੰ ਪੂਰਾ ਇਤਿਹਾਸ ਦਿਖਾਉਨੇ ਆ।
ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ। ਇਹ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ, ਜਿਸ ਨਿਸ਼ਾਨ ਸਾਹਿਬ ਨੂੰ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਤਾ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਸੀਗਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਸਮੇਂ ਤੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਵੀ ਚੜ੍ਹਿਆ ਹੁੰਦਾ ਸੀ 1930 ਤੋਂ ਪਹਿਲਾਂ। ਇਹਦਾ ਸਾਰਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ ਸਿੱਖ ਆਫ ਅਮਰੀਕਾ the Facebook ਤੇ ਜਾਂ FASTWAY TV ਦੀ ਫੇਸਬੁੱਕ ਤੇ ਤੁਸੀਂ ਜਾ ਕੇ, ਜਾਂ ਨਾਰਥ ਅਮਰੀਕਾ ਗੁਰਦੁਆਰਾ ਐਸੋਸੀਏਸ਼ਨ ਦੇ ਪੇਜ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ sikhhistorymuseumusa.com ਤੇ ਜਾ ਕੇ ਵੀ ਦੇਖ ਸਕਦੇ ਹੋ। ਇਹ ਇਤਿਹਾਸ ਆ ਜਿਹੜਾ ਤੁਸੀਂ ਉੱਥੇ ਪੜ੍ਹ ਸਕਦੇ ਹੋ। ਇਹ ਨਿਸ਼ਾਨ ਸਾਹਿਬ ਦਾ ਇਤਿਹਾਸ ਆ ਜੀ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਉਸ ਵੇਲੇ ਜਦੋਂ ਜੱਥੇ ਜਾਂਦੇ ਸੀਗੇ, ਉਹਨਾਂ ਕੋਲੇ ਵੀ ਇਹੀ ਨਿਸ਼ਾਨ ਸਾਹਿਬ ਹੁੰਦੇ ਸੀ, ਕਿਉਂਕਿ ਨੀਲੇ ਕਲਰ ਦੇ ਸੀ ਜ਼ਿਆਦਾ ਕਰਕੇ, ਪ੍ਰਿੰਟ ਨਹੀਂ, ਉੱਤੇ ਕਿਰਪਾਨ ਬਹੁਤ ਤੁਸੀਂ ਦੇਖੋਗੇ ਘੱਟ ਦੀਂਹਦੀ ਹੈ, ਕਿਉਂਕਿ ਉਹ ਵਿੱਚ ਹੀ ਲੁਕ ਜਾਂਦੀ ਸੀਗੀ, ਕਿਉਂਕਿ ਪ੍ਰਿੰਟ ਆਉਂਦਾ ਨਹੀਂ ਸੀ ਨੀਲੇ ਕਲਰ ਦਾ ਹੀ। ਜਦੋਂ ਬਲੈਕ ਐਂਡ ਵਾਈਟ ਫੋਟੋ ਹੁੰਦੀ ਸੀ, ਉਹਦੇ 'ਚ ਆਉਂਦਾ ਨਹੀਂ ਸੀਗਾ। ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਇਹਨਾਂ ਨੇ, ਅੰਗਰੇਜ਼ਾਂ ਨੇ ਪੀਲੇ ਕਰਵਾ ਦਿੱਤੇ ਤੇ ਉਹ ਸਮੇਂ ਫਿਰ ਜਿਹੜੇ ਆਹ ਨਿਸ਼ਾਨ ਉੱਪਰ ਕਿਰਪਾਨ ਤੇ ਢਾਲ ਤੁਸੀਂ ਦੇਖ ਸਕਦੇ ਹੋ, ਜਦੋਂ ਅਕਾਲ ਤਖਤ ਸਾਹਿਬ ਤੇ ਚੜ੍ਹੇ ਹੁੰਦੇ ਸੀ ਨਿਸ਼ਾਨ ਸਾਹਿਬ। ਇਹ ਮਹਾਰਾਜਾ ਰਣਜੀਤ ਸਿੰਘ ਨੇ ਸੋਨੇ ਵਿੱਚ ਵੀ ਇਹ ਚਿੱਤਰਕਾਰੀ ਕਰਾਈ ਸੀ ਹਰਮੰਦਰ ਸਾਹਿਬ ਦੇ ਵਿੱਚ। ਅੱਜ ਵੀ ਤੁਸੀਂ ਮੌਜੂਦ ਆ, ਤੁਸੀਂ ਦੇਖ ਸਕਦੇ ਹੋ, ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਹੁਣ ਅਸੀਂ ਇਹ ਨਾ ਫਰੇਮ ਕੀਤਾ, ਇਹ ਓਰੀਜਨਲ ਨਿਸ਼ਾਨ ਸਾਹਿਬ ਜਿਹੜਾ ਇਹ ਕੱਪੜੇ ਦਾ ਨਿਸ਼ਾਨ ਸਾਹਿਬ ਆ ਔਰ ਆ ਉੱਤੇ ਇਤਿਹਾਸ ਲਿਖਿਆ, ਇਹ ਇੱਕ ਫਰੇਮ ਕੀਤਾ ਵੀ ਜਿਹੜੇ ਗੁਰੂ ਘਰ ਨੇ, ਗੁਰੂ ਘਰਾਂ ਦੇ ਵਿੱਚ ਇੱਕ ਬਣਿਆ ਹੁੰਦਾ ਅਜਾਇਬ ਘਰ ਜਿੱਥੇ ਫੋਟੋਆਂ ਵਗੈਰਾ ਲਾਈਆਂ ਹੁੰਦੀਆਂ ਨੇ ਸ਼ਹੀਦਾਂ ਦੀਆਂ, ਉੱਥੇ ਲਾਉਣ ਬਾਰੇ ਵਿਚਾਰ ਕਰ ਰਹੇ ਹਾਂ ਵੀ ਗੁਰਦੁਆਰੇ ਦੀਆਂ ਕਮੇਟੀਆਂ ਨਾਲ ਰਾਏ ਕਰਕੇ ਜੇ ਉਹ ਪਰਮਿਸ਼ਨ ਦੇ ਦੇਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਦੀ ਇਹ ਇਤਿਹਾਸ ਲਾਉਣ ਬਾਰੇ, ਕਿਉਂਕਿ ਗੁਰਦੁਆਰੇ ਦੀਆਂ ਕਮੇਟੀਆਂ ਨੇ ਜਿਹੜੀਆਂ ਅੱਜ ਉਹੀ ਇਤਿਹਾਸ ਦੀਆਂ ਦੁਸ਼ਮਣ ਬਣੀਆਂ ਹੋਈਆਂ ਨੇ। ਸਿਰਫ ਉਹ ਦਿਨ ਦਿਹਾੜੇ ਮਨਾਉਂਦੇ ਨੇ ਗੁਰੂਆਂ ਦੇ, ਇਸ ਕਰਕੇ ਕਿਉਂਕਿ ਚੜ੍ਹਾਵਾ ਆਈ ਜਾਵੇ। ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਇਸ ਕਰਕੇ ਕਰਦੇ ਨੇ ਕਿ ਜੇ ਉਹ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਨਹੀਂ ਕਰਦੇ ਤਾਂ ਕਿਸੇ ਨੇ ਆਉਣਾ ਹੀ ਨਹੀਂ। ਜਿੰਨੇ ਵੀ ਦੂਜੇ ਨੇ ਸਾਧ ਬਣੇ ਹੋਏ ਨੇ, ਡੇਰਿਆਂ ਵਾਲੇ ਨੇ, ਉਹ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਕਾਸ਼ ਕਰਦੇ ਨੇ ਇਸ ਕਰਕੇ ਕਿ ਚੜ੍ਹਾਵਾ ਚੜ੍ਹਾਉਣ ਲੋਕ ਆਉਣ। ਗੁਰੂ ਗ੍ਰੰਥ ਸਾਹਿਬ ਇੱਕ ਇਨਕਮ ਦਾ ਸਾਧਨ ਆ, ਬਲਕਿ ਜੋ ਇਤਿਹਾਸ ਆ ਉਹ ਸਾਡਾ ਤੁਹਾਡੇ ਸਾਹਮਣੇ ਆ ਕਿ ਨਾ ਤਾਂ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਅੱਜ ਨਿਸ਼ਾਨ ਸਾਹਿਬ ਆ ਗੁਰਦੁਆਰਿਆਂ 'ਚ, ਨਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ। ਹੁਣ ਜੋ ਅੰਗਰੇਜ਼ਾਂ ਦਾ ਲੋਗੋ ਆ ਉਹਨੂੰ ਇਹ ਖੰਡਾ ਦੱਸਦੇ ਨੇ। ਆ ਤੁਸੀਂ ਦੇਖ ਸਕਦੇ ਹੋ ਇਹ ਅੰਗਰੇਜ਼ਾਂ ਦਾ ਲੋਗੋ ਆ, ਅੰਗਰੇਜ਼ਾਂ ਨੇ ਇਹ ਡਿਜ਼ਾਈਨ ਕੀਤਾ ਸੀ। ਆ ਰਾਣੀ ਦਾ ਉੱਤੇ ਤਾਜ ਬਣਿਆ ਹੋਇਆ ਲਾਇਆ ਹੋਇਆ, ਇਹ ਉਹ ਸਮੇਂ ਜਿਹੜੀਆਂ ਸੱਤ ਵਿਰਾਸਤਾਂ ਦੇ ਰਾਜੇ ਆਏ ਹੁੰਦੇ ਸੀ ਉਹਨਾਂ ਨੂੰ ਬਣਾ ਕੇ ਦਿੱਤਾ ਸੀ। ਤੇ ਉਸ ਸਮੇਂ ਦੀ ਜਿਹੜੀ ਬ੍ਰਿਟਿਸ਼ ਹਕੂਮਤ ਦੀ ਫੌਜ ਹੁੰਦੀ ਸੀ ਜੋ ਪੰਜਾਬ ਤੋਂ ਭਰਤੀ ਕੀਤੇ ਹੋਏ ਸੀਗੇ, ਉਹਨਾਂ ਦੇ ਮੱਥੇ ਤੇ ਲਾਇਆ ਹੁੰਦਾ ਸੀ, ਇਹ ਉਹਨਾਂ ਦਾ ਬੈਜ ਸੀਗਾ। ਅੱਜ ਇਹੀ ਇਹ ਝੰਡਿਆਂ ਦੇ ਉੱਤੇ ਤੁਸੀਂ ਦੇਖੋ ਥੱਲੇ ਖਾਲਿਸਤਾਨ ਇੰਨਾ ਪਵਿੱਤਰ ਨਾਮ ਆ ਉਹ ਲਿਖਿਆ ਹੋਇਆ, ਉੱਤੇ ਇਹਨਾਂ ਨੇ ਅੰਗਰੇਜ਼ਾਂ ਦਾ ਲੋਗੋ ਲਾਇਆ ਹੋਇਆ। ਹੁਣ ਇਹ ਗੱਲ ਕਰਦੇ ਹੁੰਦੇ ਨੇ ਕਿਰਪਾਨ ਦੀ ਤੇ ਚੱਕਰ ਦੀ, ਵੀ ਕਿਰਪਾਨ ਤੇ ਚੱਕਰ ਤਾਂ ਸਹੀ ਆ, ਵੀ ਜਿਹੜਾ ਆ ਵਿਚਾਲੇ ਲਾਇਆ ਇਹ ਤਾਂ ਸਾਡਾ ਥੱਲਿਓਂ ਚੌੜਾ ਉੱਤੋਂ ਚੌੜਾ, ਸਾਡੇ ਦਸਾਂ ਗੁਰੂਆਂ ਚੋਂ ਕਿਸੇ ਦਾ ਖੰਡਾ ਹੀ ਨਹੀਂ। ਹੁਣ ਇਸ ਤਰ੍ਹਾਂ ਦੇ ਇੱਕ ਟੋਆਏ ਜੇ ਨਾਲ ਇਹ ਅੰਮ੍ਰਿਤ ਤਿਆਰ ਕਰਦੇ ਨੇ। ਆਹ ਤੁਸੀਂ ਦੇਖ ਸਕਦੇ ਹੋ ਥੱਲਿਓਂ ਚੌੜਾ ਉੱਤੇ ਚੌੜਾ, ਇਹ ਤੇ ਕ੍ਰਾਸ ਮਾਰਿਆ। ਹੁਣ ਜਿਹੜੇ ਅੰਗਰੇਜ਼ਾਂ ਦੇ ਝੰਡੇ ਚੜਾਏ ਹੋਏ ਨੇ ਗੁਰਦੁਆਰਿਆਂ 'ਚ ਉਹਦੇ ਉੱਤੇ ਵੀ ਆਹੀ ਹੈ, ਕਿਉਂਕਿ ਅੰਗਰੇਜ਼ਾਂ ਦੇ ਝੰਡੇ ਨੇ। ਸਾਡਾ ਨਿਸ਼ਾਨ ਸਾਹਿਬ ਤਾਂ ਆਹ ਸੀਗਾ ਜੋ ਗੁਰੂਆਂ ਦਾ ਚੜ੍ਹਿਆ ਹੁੰਦਾ ਸੀ ਅਕਾਲ ਤਖਤ ਸਾਹਿਬ ਤੇ, ਇਹ ਤਾਂ ਅੱਜ ਤਿੱਕਰ ਨਹੀਂ ਚੜਾਇਆ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ। ਹੁਣ ਅੰਗਰੇਜ਼ਾਂ ਦਾ ਰਾਜ ਨਹੀਂ ਹੈਗਾ ਪੰਜਾਬ ਦੇ ਉੱਤੇ, ਉੱਥੇ ਵੀ ਨਹੀਂ ਚੜਾਇਆ ਗਿਆ। ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਆਜ਼ਾਦ ਨੇ, ਨਿਸ਼ਾਨ ਸਾਹਿਬ ਚੜਾ ਸਕਦੇ ਨੇ, ਪਰ ਚੜਾਉਂਦੇ ਨਹੀਂ, ਕਿਉਂਕਿ ਗੁਲਾਮ ਇਹਨਾਂ ਦੀ ਗੁਲਾਮੀ ਆ ਜਿਹੜੀ ਉਹ ਇਹਨਾਂ ਦੇ ਅੰਦਰ ਵਸ ਗਈ ਆ, ਉਹ ਗੁਲਾਮੀ ਕੱਢਣਾ ਹੀ ਨਹੀਂ ਚਾਹੁੰਦੇ ਇਹ।
ਨਾ ਗੁਰੂਆਂ ਦੇ ਖੰਡੇ ਵਰਗਾ ਖੰਡਾ ਬਣਾ ਕੇ ਅੰਮ੍ਰਿਤ ਛਕਾਉਣਾ ਚਾਹੁੰਦੇ ਨੇ, ਨਾ ਗੁਰੂਆਂ ਦੇ ਨਿਸ਼ਾਨ ਸਾਹਿਬ ਗੁਰਦੁਆਰਿਆਂ 'ਚ ਚੜਾਉਣਾ ਚਾਹੁੰਦੇ ਨੇ। ਇਹ ਅੱਜ ਦੇ ਗੁਰਦੁਆਰੇ ਦੀਆਂ ਕਮੇਟੀਆਂ ਦੇ ਹਾਲਾਤ ਨੇ। ਪਰ ਫਿਰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗੁਰਦੁਆਰੇ ਦੀਆਂ ਕਮੇਟੀਆਂ ਅੱਗੇ ਕਿ ਭਾਈ ਤੁਹਾਡੇ ਕੋਲੇ ਆ ਪਹੁੰਚਦਾ ਕਰ ਦਵਾਂਗੇ, ਜੇ ਤੁਸੀਂ ਕਹੋਗੇ ਤੁਹਾਡੇ ਗੁਰੂ ਘਰ ਕਿ ਤੁਸੀਂ ਇਹ ਲਾਉਣ ਦੀ ਆਗਿਆ ਦਿਓ ਕਿ ਤੁਹਾਡੇ ਅਜਾਇਬ ਘਰ ਦੇ ਵਿੱਚ ਲਾਇਆ ਜਾਵੇ ਕਿ ਇਤਿਹਾਸ ਪੜ੍ਹਨ ਬੱਚੇ ਸਾਡੇ ਨਿਸ਼ਾਨ ਸਾਹਿਬ ਦਾ ਤੇ ਨਿਸ਼ਾਨ ਸਾਹਿਬ ਦੇ ਖੰਡੇ ਦੇ ਬਾਰੇ 'ਚ ਤੇ ਪਤਾ ਲੱਗੇ ਤੇ ਇਤਿਹਾਸ ਆ ਜਿਹੜਾ ਉਹ ਬੱਚਿਆਂ ਨੂੰ ਦੱਸਿਆ ਜਾਵੇ। ਹੁਣ ਇਹ ਗੁਰੂ ਘਰਾਂ ਦੀਆਂ ਕਮੇਟੀਆਂ ਦਾ ਫਰਜ਼ ਬਣਦਾ, ਪਰ ਜਿਹੜੀਆਂ ਸੰਗਤਾਂ ਦੇਖਦੀਆਂ ਨੇ ਵੀਡੀਓ, ਉਹਨਾਂ ਦਾ ਫਰਜ਼ ਵੀ ਬਣਦਾ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਹਰ ਗੁਰੂ ਘਰ ਦੀ ਕਮੇਟੀ ਕੋਲੇ ਪਹੁੰਚਦਾ ਕਰਨ, ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ। ਜੇ ਅਸੀਂ ਅੱਜ ਗੁਰੂਆਂ ਦੇ ਨਹੀਂ ਹੋ ਸਕੇ ਤਾਂ ਅਸੀਂ ਕਿਹਦੇ ਹਾਂ? ਫਿਰ ਤਾਂ ਅਸੀਂ ਆਪਣੇ ਆਪ ਦੇ ਵੀ ਨਹੀਂ ਹੈਗੇ ਕਿ ਸਾਡੇ ਗੁਰੂਆਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਅਸੀਂ ਗੁਰਦੁਆਰਿਆਂ ਦੇ ਵਿੱਚੋਂ ਉਹਨਾਂ ਦਾ ਨਿਸ਼ਾਨ ਸਾਹਿਬ ਹੀ ਗਾਇਬ ਕਰ ਦਿੱਤਾ। ਅਸੀਂ ਗੈਰਾਂ ਦੇ ਝੰਡੇ ਲੈ ਕੇ ਅਸੀਂ ਕਹਿੰਦੇ ਆ ਜੀ ਅਸੀਂ ਨਿਸ਼ਾਨ ਸਾਹਿਬ ਚੜਾਉਂਦੇ ਆ, ਫਿਰ ਬੀਬੀਆਂ ਉਹਨੂੰ ਐਦਾਂ ਹੱਥਾਂ ਨਾਲ ਘੁੱਟਦੀਆਂ ਨੇ ਗੈਰਾਂ ਦੇ ਨਿਸ਼ਾਨ ਉਹਨੂੰ ਝੰਡੇ ਨੂੰ, ਉਹਨੂੰ ਨਿਸ਼ਾਨ ਸਾਹਿਬ ਦੱਸਦੇ ਨੇ। ਗੁਰਦੁਆਰੇ ਦੀਆਂ ਕਮੇਟੀਆਂ ਕੋਲੇ ਜੇ ਕੋਈ ਇਸ ਗੱਲ ਦਾ ਜਵਾਬ ਹੈਗਾ ਤਾਂ ਦੇਣ, ਦੱਸ ਦੇਣ ਵੀ ਜਿਹੜਾ ਉਹਨਾਂ ਨੇ ਆਹ ਲਾਇਆ ਹੋਇਆ ਆਹ ਇੱਕ ਸਾਡੇ ਦਸਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਜੋ ਆ ਵਿਚਾਲੇ ਆ ਢਾਂਚਾ ਜਿਹਾ, ਇਹ ਅੰਗਰੇਜ਼ਾਂ ਦਾ ਲੋਗੋ ਆ, ਪੂਰੇ ਸਬੂਤ ਨੇ, ਆ ਪੂਰੇ ਸਬੂਤ ਨੇ, ਇਹ ਸਾਰੇ ਪ੍ਰੂਫ ਨੇ। ਫਿਰ ਦੇਖ ਕੇ ਅਣਦੇਖਿਆ ਕਿਉਂ ਕਰਦੇ ਨੇ? ਜਿਹੜੇ ਬੰਦੇ ਦੇਖ ਕੇ ਅਣਦੇਖਿਆ ਕਰਦੇ ਨੇ ਉਹ ਪਾਪੀ ਨੇ, ਸਭ ਤੋਂ ਵੱਡੇ ਪਾਪੀ ਉਹੀ ਨੇ ਕਿ ਦੇਖ ਕੇ ਇਤਿਹਾਸ ਨੂੰ ਫਿਰ ਅਣਦੇਖਿਆ ਕਰਦੇ ਨੇ। ਇਹ ਸਾਨੂੰ ਨਹੀਂ ਕਰਨਾ ਚਾਹੀਦਾ ਜੀ। ਸੰਗਤੇ ਤੁਹਾਡਾ।